ਪਰਾਈ ਤਾਤ। ਸੰਗਤ ਵਿੱਚ ਆ ਕੇ ਤੇ ਪਰਾਈ ਤਾਤ ਮੁੱਕਣੀ ਚਾਹੀਦੀ ਸੀ ਸਾਡੇ ਅੰਦਰੋਂ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਈ। ਇੱਥੇ ਤੇ ਵੈਰੀ ਬਗਾਨਾ ਕੋਈ ਚਾਹੀਦਾ ਹੀ ਨਹੀਂ ਸੀ। ਅੱਜ ਸਿੱਖਾਂ ਵਿੱਚ ਹੀ ਜਾਤਾਂ ਪਾਤਾਂ ਦੀਆਂ ਗੱਲਾਂ ਅੱਜ ਵੀ ਹੁੰਦੀਆਂ ਨੇ, ਅੱਜ ਵੀ ਹੁੰਦੀਆਂ ਨੇ। ਆ ਸਮਾਣੇ ਦੇ ਨੇੜੇ ਇੱਕ ਪਿੰਡ ਹੈ, ਸ਼ਾਇਦ ਡੇਰਾ ਹੀ ਵੱਜਦਾ, ਮੈਨੂੰ ਨਾਂ ਵਿਸਰ ਗਿਆ ਉਹਦਾ। ਉੱਥੇ ਕਿ ਨੀਵੀਂ ਜਾਤੀ ਦਾ ਕੋਈ ਪਾਠੀ ਅਖੰਡ ਪਾਠ ਸਾਹਿਬ ਵਿੱਚ ਨਹੀਂ ਲੱਗ ਸਕਦਾ। ਤੇ ਸਿੱਖ ਕਹਾਉਂਦੇ ਆ ਜੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ ਅਸੀਂ। ਦੱਸੋ ਸਾਡਾ ਸਿੱਖ ਸਮਾਜ ਕਿੱਧਰ ਨੂੰ ਜਾ ਰਿਹਾ? ਗੁਰੂ ਸਾਹਿਬ ਨੇ ਤੇ ਭੇਦ ਭਾਵ ਮਿਟਾ ਦਿੱਤੇ ਸਾਡੇ। ਇੱਕ ਬਾਟੇ ਵਿੱਚ ਅੰਮ੍ਰਿਤ ਛਕਾਇਆ, ਇੱਕ ਉਪਦੇਸ਼ ਦਿੱਤਾ। ਤੇ ਗੁਰਮੁਖੋ, ਉਪਦੇਸ਼ ਇੱਕ, ਸੰਗਤ ਇੱਕ, ਪੰਗਤ ਇੱਕ, ਅੰਮ੍ਰਿਤ ਇੱਕ, ਤੇ ਫਿਰ ਵੀ ਸਿੱਖ ਜਿਹੜੇ ਨੂੰ ਭੇਦ ਭਾਵ ਵਿੱਚ ਤੁਰੇ ਫਿਰਦੇ ਨੇ। ਇਹ ਗੱਲਾਂ ਕਿੱਥੋਂ ਸਿੱਖੀਆਂ ਜਾਣਗੀਆਂ? ਇਹ ਸ਼ੁਰੂਆਤ ਸਾਡੇ ਘਰ ਤੋਂ ਹੋਵੇਗੀ, ਸਾਡੇ ਘਰ ਤੋਂ। ਅੱਜ ਅਸੀਂ ਬੱਚਿਆਂ ਨੂੰ ਜਨਮ ਸਾਰੇ ਹੀ ਦੇ ਰਹੇ ਹਾਂ। ਹਰੇਕ ਦੇ ਘਰ ਬੱਚੇ ਜਨਮ ਲੈ ਰਹੇ ਨੇ। ਅਸੀਂ ਬੱਚਿਆਂ ਨੂੰ ਜਨਮ ਦੇ ਰਹੇ ਹਾਂ ਤੇ ਆਪਾਂ ਕਹਿੰਦੇ ਹਾਂ ਜੀ ਅਸੀਂ ਆਪਣੇ ਫਰਜ਼ ਪਛਾਣ ਰਹੇ ਹਾਂ, ਫਰਜ਼ ਪੂਰੇ ਕਰ ਰਹੇ ਹਾਂ। ਉਹਨਾਂ ਨੂੰ ਜੀ ਜਨਮ ਦੇ ਦਿੱਤਾ, ਪਾਲ ਦਿੱਤਾ, ਅਸੀਂ ਆਪਣੇ ਫਰਜ਼ ਨਿਭਾ ਲਏ ਨੇ। ਇਹ ਫਰਜ਼ ਨਹੀਂ ਹਨ। ਇਹ ਫਰਜ਼ ਤੇ ਪੰਛੀ ਵੀ ਪੂਰੇ ਕਰ ਰਹੇ ਨੇ। ਪੰਛੀ ਵੀ ਬੱਚਿਆਂ ਨੂੰ ਜਨਮ ਦੇ ਰਹੇ ਨੇ, ਉਹਨਾਂ ਦੇ ਮੂੰਹ ਵਿੱਚ ਚੋਗਾ ਪਾ ਰਹੇ ਨੇ, ਉਹਨਾਂ ਨੂੰ ਪਾਲ ਰਹੇ ਨੇ, ਉਹਨਾਂ ਨੂੰ ਉੱਡਣਾ ਵੀ ਸਿਖਾ ਦਿੰਦੇ ਨੇ। ਅਸੀਂ ਤੁਰਨਾ ਸਿਖਾ ਦਿੰਦੇ ਹਾਂ, ਪੰਛੀ ਉੱਡਣਾ ਸਿਖਾ ਦਿੰਦੇ ਨੇ। ਅਸੀਂ ਵੀ ਚੋਗਾ ਬੱਚਿਆਂ ਦੇ ਮੂੰਹ ਵਿੱਚ ਪਾਉਂਦੇ ਹਾਂ, ਜਿੰਨਾ ਚਿਰ ਆਪ ਨਹੀਂ ਚੁਗਣ ਲੱਗਦੇ, ਤੇ ਪੰਛੀ ਵੀ ਓਨਾ ਚਿਰ ਬੱਚਿਆਂ ਦੇ ਮੂੰਹ ਵਿੱਚ ਚੋਗਾ ਪਾਉਂਦੇ ਨੇ ਜਿੰਨਾ ਚਿਰ ਉਹ ਆਪ ਨਹੀਂ ਚੋਗਾ ਚੁਗਣਾ ਸਿੱਖਦੇ। ਇਹ ਕੰਮ ਤੇ ਪੰਛੀ ਵੀ ਕਰ ਰਹੇ ਨੇ। ਫਿਰ ਸਾਡੇ ਤੇ ਪੰਛੀਆਂ ਵਿੱਚ ਕੋਈ ਫਰਕ ਨਹੀਂ ਹੈ। ਮਾਂ ਨੇ ਹੀ ਜਨਮ ਦਿੱਤਾ ਨਾ, ਗੁਰੂ ਅਰਜਨ ਦੇਵ ਮਹਾਰਾਜ ਬਣੇ। ਮਾਂ ਨੇ ਜਨਮ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ। ਪਰ ਮਾਂ ਦੀ ਕੁਝ ਇੱਛਾ ਸੀ ਕਿ ਸੱਚੇ ਪਾਤਸ਼ਾਹ ਜੇ ਮੇਰੇ ਘਰ ਪੁੱਤਰ ਹੋਵੇ, ਮਾਤਾ ਗੁਜਰ ਕੌਰ ਕਹਿੰਦੇ ਸਨ ਮੇਰੇ ਪੁੱਤਰ ਵਿੱਚ ਤਿੰਨ ਗੁਣ ਹੋਣ, ਉਹ ਦਾਤਾ ਵੀ ਹੋਵੇ, ਉਹ ਸੂਰਮਾ ਵੀ ਹੋਵੇ ਤੇ ਉਹ ਭਗਤ ਹੋਵੇ, ਦਾਨੀ ਹੋਵੇ। ਇਹ ਗੁਣ ਹਨ ਹੋਣ ਮੇਰੇ ਪੁੱਤਰ ਵਿੱਚ। ਅੱਜ ਮਾਂ ਪੁੱਤਰ ਨੂੰ ਜਨਮ ਦਿੰਦੀ ਹੈ ਕਿ ਮਾਂ ਦੀ ਇਹ ਇੱਛਾ ਹੈ ਕਿ ਮੇਰੇ ਪੁੱਤਰ ਵਿੱਚ ਇਹ ਗੁਣ ਹੋਣ? ਨਹੀਂ ਹਨ, ਇਹ ਇੱਛਾਵਾਂ ਨਹੀਂ ਹਨ ਇਹ ਸਾਡੀਆਂ। ਇੱਛਾਵਾਂ ਸਾਡੀਆਂ ਇੱਥੋਂ ਤੱਕ ਰੁਕੀਆਂ ਹਨ, ਉਹ ਸੋਹਣਾ ਹੋਵੇ, ਉਹਦੇ ਨੈਣ ਨਕਸ਼ ਸੋਹਣੇ ਹੋਣ, ਜਾਂ ਹੇ ਖੁਦਾ ਮੇਰੇ ਘਰ ਬਸ ਭੁਝੰਗੀ ਹੋਵੇ। ਭੁਝੰਗੀ ਸ਼ਬਦ ਵੀ ਨਹੀਂ ਕਹਿੰਦੇ ਅਸੀਂ ਅੱਜ। ਅਸੀਂ ਸ਼ਬਦ ਕਹਿੰਦੇ ਹਾਂ ਸਾਡੇ ਘਰ ਮੁੰਡਾ ਹੋਵੇ। ਮੁੰਡਾ ਸ਼ਬਦ ਵਰਤ ਰਹੇ ਆਪਾਂ ਸਿੱਖ। ਮੁੰਡਾ ਉਹਨੂੰ ਕਿਹਾ ਜਾਂਦਾ ਜਿਹਦਾ ਮੁੰਡਣ ਹੋਇਆ ਹੋਵੇ, ਮੁੰਡਾ ਉਹਨੂੰ ਕਿਹਾ ਜਾਂਦਾ। ਉਹਦਾ ਮੁੰਡਣ ਕੀਤਾ ਜਾਂਦਾ ਹੈ, ਹਿੰਦੂ ਧਰਮ ਵਿੱਚ ਉਹਨੂੰ ਮੁੰਡਾ ਕਿਹਾ ਜਾਂਦਾ। ਅਸੀਂ ਵੀ ਕਹਿੰਦੇ ਹਾਂ ਮੇਰਾ ਮੁੰਡਾ ਹੈ। ਮੁੰਡਾ ਸ਼ਬਦ ਨਹੀਂ ਕਹਿਣਾ ਚਾਹੀਦਾ, ਸਾਨੂੰ ਕਹਿਣਾ ਚਾਹੀਦਾ ਸੱਚੇ ਪਾਤਸ਼ਾਹ ਸਾਡੇ ਘਰ ਭੁਝੰਗੀ ਪੈਦਾ ਹੋਵੇ। ਭੁਝੰਗੀ, ਭੁਝੰਗੀ ਸ਼ਬਦ ਭੁਜੰਗ ਤੋਂ ਬਣਿਆ ਹੋਇਆ ਹੈ। ਜਾਪ ਸਾਹਿਬ ਵਿੱਚ ਆਉਂਦਾ ਨਾ, ਭੁਜੰਗ ਪ੍ਰਜਾਤ ਛੰਦ, ਭੁਜੰਗ ਨਾਮ ਸੱਪ ਦਾ ਹੈ। ਸੱਪ ਆਪਣੇ ਪ੍ਰਾਣ ਤਿਆਗ ਦਿੰਦਾ ਹੈ, ਕੁੰਜ ਨੂੰ ਛੱਡ ਦਿੰਦਾ ਹੈ, ਪਰ ਜ਼ਹਿਰ ਨਹੀਂ ਛੱਡਦਾ ਹੈ। ਆਪਣਾ ਫਨ ਚੁੱਕਣਾ ਵੀ ਨਹੀਂ ਛੱਡਦਾ। ਤੇ ਸਿੱਖ, ਸੱਪ ਜ਼ਹਿਰ ਨਹੀਂ ਛੱਡ ਸਕਦਾ, ਸਿੱਖ ਆਪਣਾ ਧਰਮ ਨਹੀਂ ਛੱਡ ਸਕਦਾ। ਇਦਾਂ ਦਾ ਪਿਆਰ ਹੋਵੇ ਉਹਦਾ। ਭੁਝੰਗੀ ਸਾਡੇ ਘਰ ਵਿੱਚ ਭੁਝੰਗੀ ਪੈਦਾ ਹੋਵੇ। ਪਰਮੇਸ਼ਰ ਮਾਂ ਦੇ ਪੇਟ ਵਿੱਚ ਬੱਚੇ ਨੂੰ ਭਗਤੀ ਬਖਸ਼ਦਾ ਹੈ। ਮਾਤ ਗਰਭ ਮੈਂ, ਪੰਜਵੇਂ ਪਾਤਸ਼ਾਹ ਦਾ ਬਚਨ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹ ਤੁਮ ਰਾਖਨ ਹਾਰੇ। ਮਾਂ ਦੇ ਪੇਟ ਵਿੱਚ ਪਰਮੇਸ਼ਰ ਸਿਮਰਨ ਬਖਸ਼ਦਾ ਹੈ ਬੱਚੇ ਨੂੰ। ਤੇ ਜਦੋਂ ਬੱਚਾ ਜਨਮ ਲਵੇ ਤੇ ਗੁਰਮੁਖੋ ਉਸ ਸਮੇਂ ਉਹ ਵੀ ਸਾਡੇ ਜਿਹੜੇ ਸੰਸਕਾਰ ਨੇ ਨਾ, ਉਹ ਵੀ ਭੁੱਲ ਗਏ ਆ ਅਸੀਂ। ਜਿੱਥੇ ਫਤਿਹ ਭੁੱਲ ਗਏ ਆ ਨਾ, ਉੱਥੇ ਇਹ ਵੀ ਕੁਝ ਭੁੱਲ ਗਏ ਆ। ਅੱਜ ਸਾਡੇ ਸਿੱਖਾਂ ਦੇ ਘਰ ਬੱਚੇ ਪੈਦਾ ਹੋ ਰਹੇ ਨੇ, ਭੁਝੰਗੀ ਜਨਮ ਲੈ ਰਹੇ ਨੇ। ਕੋਈ ਵਿਰਲਾ ਪਰਿਵਾਰ ਹੋਏਗਾ ਜਿਹੜਾ ਆਪਣੇ ਬੱਚੇ ਨੂੰ ਜਨਮ ਸਮੇਂ ਅੰਮ੍ਰਿਤ ਦੀ ਗੁੜ੍ਹਤੀ ਦਿੰਦਾ ਹੋਵੇ। ਬਹੁਤਾਤ ਵਿੱਚ ਸੰਗਤ ਬੈਠੀ ਹੈ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਜਨਮ ਵੇਲੇ ਹੀ ਗੁੜ੍ਹਤੀ ਦਿੱਤੀ ਅੰਮ੍ਰਿਤ ਦੀ। ਮੈਂ ਉਹਨਾਂ ਨੂੰ ਨਮਸਕਾਰ ਕਰਦਾ। ਅਸੀਂ ਭੁੱਲ ਗਏ ਹਾਂ। ਤੇ ਲੇਬਲ ਕਾਹਦਾ ਲੱਗਿਆ ਆ ਰਿਹਾ ਸਾਡੇ? ਅਸੀਂ ਸਿੱਖ ਹਾਂ ਜੀ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਜੀ।
ਤੇ ਆਪਾਂ ਸ਼ਬਦ ਪੜ੍ਹਦੇ ਹਾਂ, ਪੀਵੋ ਪਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵੀ ਖੰਡੇ ਬਾਟੇ ਦੀ ਪੌਲ ਛਕੋ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ। ਰੰਗ ਤਮਾਸ਼ਾ ਪੂਰਨ ਆਸਾ, ਕਬਹਿ ਨਾ ਵਿਆਪੈ ਚਿੰਤਾ। ਫਿਰ ਇਹ ਚਿੰਤਾ ਹੀ ਨਹੀਂ ਹੋਣੀ ਕਿ ਮੇਰਾ ਪੁੱਤਰ ਸਿੱਖੀ ਤੋਂ ਦੂਰ ਚਲਾ ਗਿਆ। ਇਹ ਚਿੰਤਾ ਨਹੀਂ ਹੋਣੀ। ਅੱਜ ਜਿਹੜੀਆਂ ਸਾਨੂੰ ਚਿੰਤਾਵਾਂ ਨੇ ਨਾ ਵੀ ਸਿੱਖੀ ਤੋਂ ਦੂਰ ਚਲਾ ਗਿਆ ਸਾਡਾ ਪੁੱਤਰ, ਇਹ ਤਾਂ ਹੀ ਚਿੰਤਾਵਾਂ ਨੇ ਸਾਡੇ ਮਨ ਵਿੱਚ ਦੁੱਖ ਹਨ, ਕਿਉਂਕਿ ਅਸੀਂ ਜਿਹੜਾ ਫਰਜ਼ ਨਿਭਾਉਣਾ ਸੀ ਉਹ ਨਿਭਾਇਆ ਨਹੀਂ ਹੈ। ਬੱਚਾ ਮਾਂ ਦੇ ਪੇਟ ਵਿੱਚ ਹੁੰਦਾ ਤੇ ਮਾਂ ਬਾਣੀ ਪੜ੍ਹਦੀ। ਜੇਕਰ ਮਾਂ ਜਿਹੜੀ ਖੁਰਾਕ ਖਾਂਦੀ ਆ ਉਹ ਬੱਚੇ ਨੂੰ ਮਿਲਦੀ ਆ। ਜੇ ਮਾਂ ਭਗਤੀ ਕਰੇਗੀ, ਬਾਣੀ ਪੜ੍ਹੇਗੀ, ਉਹਦਾ ਅਸਰ ਵੀ ਬੱਚੇ ਨੂੰ ਹੋਵੇਗਾ। ਤੇ ਗੁਰਮੁਖੋ, ਦੁਨੀਆ ਦੇ ਵਿੱਚ ਜੇ ਮਾਂ ਹੋਵੇ ਨਾ ਮਾਂ, ਤੇ ਉਹ ਮਾਂ ਪ੍ਰੋਫੈਸਰ ਪੂਰਨ ਸਿੰਘ ਦੀ ਮਾਂ ਵਰਗੀ ਮਾਂ ਹੋਣੀ ਚਾਹੀਦੀ ਆ, ਜਿਹਨੇ ਆਪਣਾ ਫਰਜ਼ ਨਿਭਾਇਆ ਦੁਨੀਆ ਦੇ ਵਿੱਚ। ਤੇ ਫਿਰ ਜਦੋਂ ਇਹ ਫਰਜ਼ ਨਿਭਾ ਲਵਾਂਗੇ ਨਾ, ਜੇ ਆਪਾਂ ਪੰਜਵੇਂ ਪਾਤਸ਼ਾਹ ਲਈ ਸ਼ਬਦ ਪੜ੍ਹਦੇ ਹਾਂ, ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ, ਵੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਜਨਮ ਤੋਂ ਹੀ ਬ੍ਰਹਮ ਨੂੰ ਪਛਾਣ ਲਿਆ ਸੀ। ਉਹ ਐਵੇਂ ਨਹੀਂ ਸੀ ਪਛਾਣਿਆ, ਗੁਰੂ ਰਾਮਦਾਸ ਮਹਾਰਾਜ ਦੀ ਭਗਤੀ ਸੀ, ਬੀਬੀ ਭਾਨੀ ਜੀ ਦੀ ਭਗਤੀ ਸੀ। ਜੇ ਬਾਣੀ ਨਾਲ ਜੁੜੇ ਹੋਏ ਸਨ, ਭਗਤੀ ਨਾਲ ਜੁੜੇ ਹੋਏ ਸਨ, ਅਕਾਲ ਪੁਰਖ ਦੀ ਰੂਹ ਸਨ, ਜੋਤ ਸਨ, ਤੇ ਘਰ ਵਿੱਚ ਪੁੱਤਰ ਪੈਦਾ ਹੋਏ, ਜਨਮ ਤੋਂ ਹੀ ਬ੍ਰਹਮ ਨੂੰ ਪਛਾਣ ਲਿਆ। ਤੇ ਅੱਜ ਅਸੀਂ ਆਪਣਾ ਫਰਜ਼ ਅਦਾ ਕਰੀਏ, ਕਰਮ ਤੇ ਆਪੋ ਆਪਣਾ ਹੈ, ਆਪਣਾ ਫਰਜ਼ ਨਿਭਾਈਏ, ਆਪਣਾ ਫਰਜ਼। ਪ੍ਰੋਫੈਸਰ ਪੂਰਨ ਸਿੰਘ ਦੀ ਮਾਂ ਨੇ ਜਦੋਂ ਪ੍ਰੋਫੈਸਰ ਪੂਰਨ ਸਿੰਘ ਨੂੰ ਜਨਮ ਦਿੱਤਾ ਨਾ, ਤੇ ਉਹਨੂੰ ਅੰਮ੍ਰਿਤ ਦੀ ਗੁੜਤੀ ਦਿੱਤੀ, ਸ਼ਬਦ ਦੀ ਗੁੜਤੀ ਦਿੱਤੀ। ਸ਼ਬਦ ਦੀ ਗੁੜਤੀ ਦੇਣੀ, ਬਾਣੀ ਦੀ ਗੁੜਤੀ ਦੇਣੀ, ਇਹ ਸਦਾ ਚੇਤੇ ਰੱਖੋ। ਜਿੱਦਾਂ ਅਸੀਂ ਰੋਟੀ ਖਾਣੀ ਚੇਤੇ ਰੱਖਦੇ ਹਾਂ, ਸੌਣਾ ਚੇਤੇ ਹੈ, ਪਹਿਨਣਾ ਚੇਤੇ ਹੈ, ਦੁਨੀਆ ਦੇ ਕੰਮ ਚੇਤੇ ਨੇ, ਉੱਥੇ ਇਹ ਵੀ ਚੇਤੇ ਰੱਖੀਏ ਕਿ ਜਿਸ ਬੱਚੇ ਨੇ ਸਾਡੇ ਘਰ ਆਉਣਾ ਹੈ, ਉਹ ਬਾਣੀ ਨਾਲ ਤੇ ਬਾਣੇ ਨਾਲ ਜੁੜੇ। ਅਸੀਂ ਕੋਸ਼ਿਸ਼ ਕਰੀਏ। ਆਪਾਂ ਕਹਿੰਦੇ ਹਾਂ ਬੰਦਾ ਉਦਮ ਕਰੇ, ਮਿਹਨਤ ਤੇਰੀ ਰਹਿਮਤ ਮੇਰੀ। ਤੂੰ ਮਿਹਨਤ ਕਰਨਾ, ਆਪਣੇ ਵੱਲੋਂ ਮਿਹਨਤ ਕਰ।
ਸਾਡੀ ਮਿਹਨਤ ਇਹ ਆ, ਬੱਚਾ ਜਨਮ ਲਵੇ, ਡਾਕਟਰ ਨੂੰ ਪਹਿਲਾਂ ਆਖਿਆ ਜਾਵੇ ਵੀ ਜਦੋਂ ਇਹਦਾ ਨਾੜੂਆ ਕੱਟਣਾ ਨਾ ਤੁਸੀਂ ਨੇ, ਉਦੋਂ ਬੱਚਾ ਰੋਂਦਾ ਹੈ। ਕੋਈ ਬੱਚਾ ਨਹੀਂ ਹੈ ਜਿਹੜਾ ਰੋਂਦਾ ਨਾ ਹੋਵੇ, ਹਰੇਕ ਬੱਚਾ ਰੋਂਦਾ ਹੈ। ਜੇ ਨਾ ਰੋਵੇ ਤੇ ਡਾਕਟਰ ਉਹਨੂੰ ਰਵਾ ਦਿੰਦੇ ਨੇ। ਜਦੋਂ ਰੋਂਦਾ ਹੈ, ਉਹ ਕਿਉਂ ਰੋਂਦਾ ਹੈ? ਕਿਉਂਕਿ ਉਹਦੀ ਲਿਵ ਪਰਮਾਤਮਾ ਨਾਲੋਂ ਟੁੱਟ ਜਾਂਦੀ ਆ। ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਉੱਥੇ ਅਸੀਂ ਆਪਣਾ ਫਰਜ਼ ਨਿਭਾਉਣਾ ਵੀ ਉਹਦੀ ਲਿਵ ਜਿਵੇਂ ਜੁੜੀ ਹੋਈ ਸੀ, ਨਾੜੂਆ ਕੱਟਣ ਸਾਰ ਡਾਕਟਰ ਉਹਦੇ ਕੰਨਾਂ ਵਿੱਚ 5 ਵਾਰ ਮੂਲ ਮੰਤਰ ਦਾ ਪਾਠ ਉਹਨੂੰ ਸੁਣਾ ਦੇਵੇ ਤੇ ਉਹਨੂੰ ਵਾਹਿਗੁਰੂ ਵਾਹਿਗੁਰੂ ਜਾਂ ਸੁਣਾ ਦੇਵੇ। ਜੇ ਮੂਲ ਮੰਤਰ ਨਹੀਂ ਆਉਂਦਾ, ਵਾਹਿਗੁਰੂ ਵਾਹਿਗੁਰੂ ਨੂੰ ਕਹਿ ਦੋ ਸੁਣਾ ਦਿਓ। ਤੇ ਅਸੀਂ ਜਿਹੜੀ ਆ 13 ਦਿਨਾਂ ਬਾਅਦ ਕਹਿੰਦੇ ਨਾ, 13ਵੇਂ ਤੇ ਉਹਨੂੰ ਅੰਮ੍ਰਿਤ ਛਕਾਉਣਾ, ਅਸੀਂ ਉਹਨੂੰ ਚੌਂਕੇ ਚੜਾਉਣਾ, ਕੋਈ ਇਕੀਆ ਕਰਦਾ ਹੈ। ਇਹ ਤੇ ਬਾਅਦ ਵਿੱਚ ਤੇ ਸਾਡਾ ਇਹ ਦਿਖਾਵਾ ਮਾਤਰ ਸਿਸਟਮ ਹੈ। ਸ਼ੁਰੂਆਤ ਕਦੋਂ ਕਰਨੀ ਹੈ? ਹਸਪੀਟਲ ਵਿੱਚ ਪ੍ਰਬੰਧ ਕੀਤਾ ਜਾਵੇ ਉਹਨੂੰ ਅੰਮ੍ਰਿਤ ਦੀ ਗੁੜਤੀ ਦੇਣ ਦਾ। ਹਸਪੀਟਲ ਵਿੱਚ ਬਹੁਤ ਸਾਡੇ ਸਿੰਘ ਟਕਸਾਲ ਦੇ ਹਸਪੀਟਲ ਵਿੱਚ ਬੱਚਿਆਂ ਨੂੰ ਅੰਮ੍ਰਿਤ ਦੀ ਗੁੜਤੀ ਦੇ ਕੇ ਆਉਂਦੇ ਨੇ ਵੀ ਤੁਸੀਂ ਕੋਸ਼ਿਸ਼ ਕਰੋ, ਗੁੜਤੀ ਅਸੀਂ ਦੇ ਕੇ ਆਵਾਂਗੇ, ਵੀ ਤੁਸੀਂ ਹੁਕਮ ਕਰੋ, ਆਉਣ ਵਿੱਚ ਢਿੱਲ ਨਹੀਂ ਹੋਵੇਗੀ। ਸਾਡੇ ਛਕਾਉਣ ਵਿੱਚ ਢਿੱਲ ਹੈ, ਸਿੰਘਾਂ ਦੀ ਆਉਣ ਵਿੱਚ ਢਿੱਲ ਨਹੀਂ ਹੈ। ਸਿੰਘ ਕਹਿੰਦੇ ਨੇ ਸਿੱਖੀ ਦਾ ਵਿੱਚ ਵਾਧਾ ਹੋਵੇ, ਵਾਧਾ ਤਾਂ ਹੀ ਹੋਏਗਾ ਜੇ ਅਸੀਂ ਕੋਸ਼ਿਸ਼ ਕਰਾਂਗੇ। ਤੇ ਗੁਰਮੁਖੋ, ਅਸੀਂ ਇੱਥੋਂ ਤੱਕ ਸੋਚ ਰਹੇ ਹਾਂ ਵੀ ਅਸੀਂ ਗੁਰਦੁਆਰਾ ਸਾਹਿਬ ਆ ਰਹੇ ਹਾਂ, ਅੱਗੇ ਬੱਚਿਆਂ ਦੀ ਮਰਜ਼ੀ, ਅਸੀਂ ਆਪਣਾ ਕਰ ਲਿਆ, ਉਹ ਆਪਣਾ ਕਰਨਗੇ। ਨਹੀਂ, ਇਹ ਫਰਜ਼ ਪਛਾਣੋ, ਇਹ ਫਰਜ਼ ਨੂੰ ਨਿਭਾਓ। ਉਸ ਸਮੇਂ ਅੰਮ੍ਰਿਤ ਦੀ ਗੁੜਤੀ ਦਿਓ ਬੱਚੇ ਨੂੰ। ਜੇਕਰ ਕੋਈ ਬੀਬੀ ਬਾਣੀ ਪੜ੍ਹਨ ਜਾਣਦੀ, ਉਹ ਵੀ ਬਾਟੇ ਵਿੱਚ 5 ਪਤਾਸੇ ਪਾ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਉਹ ਬੱਚੇ ਦੇ ਮੁਖ ਵਿੱਚ 5 ਬੂੰਦਾਂ ਅੰਮ੍ਰਿਤ ਦੀਆਂ ਪਾਵੇ ਅਰਦਾਸ ਕਰਕੇ, ਬਾਕੀ ਦਾ ਮਾਂ ਨੂੰ ਛਕਾ ਦਿੱਤਾ ਜਾਵੇ। ਤੇ ਫਿਰ ਉਹਦੇ ਕੋਲ ਰੋਜ਼ ਉਹਨੂੰ ਰੋਜ਼ 5 ਬਾਣੀਆਂ ਦਾ ਨਿਤਨੇਮ ਸੁਣਾਓ ਬੱਚੇ ਨੂੰ ਉਸੇ ਸਮੇਂ। ਜੇ ਦੁਪਹਿਰੇ ਜਨਮ ਹੋਇਆ ਤੇ ਸ਼ਾਮ ਨੂੰ ਉਹਨੂੰ ਰਹਿਰਾਸ ਦਾ ਪਾਠ ਸੁਣਾਓ। ਸਮਾਣੇ ਭਾਈ ਜਸਪਾਲ ਸਿੰਘ ਜੀ ਨੇ ਅਖੰਡ ਕੀਰਤਨੀ ਜਥੇ ਦੇ, ਉਹਨਾਂ ਦੇ ਨਾ ਭਚੰਗੀ ਦਾ ਵਿਆਹ ਸੀ।
ਤੇ ਉਹਨਾਂ ਦੇ ਭਚੰਗੀ ਦਾ ਵਿਆਹ ਰੱਖਿਆ। ਤੇ ਗੁਰਮੁਖੋ, ਅੱਜ ਸਾਡੇ ਵਿਆਹ ਵੀ ਬਦਲ ਗਏ ਨੇ, ਸਿੱਖਾਂ ਦੇ ਵਿਆਹ ਵੀ ਤਬਦੀਲ ਹੋ ਗਏ ਨੇ। ਉਦੋਂ ਵੀ ਅਸੀਂ ਗੁਰੂ ਨੂੰ ਵੀ ਭੁੱਲ ਜਾਂਦੇ ਆ ਤੇ ਗੁਰੂ ਦੀ ਮਰਜ਼ਾਦਾ ਨੂੰ ਵੀ। ਅਰਦਾਸ ਇਹ ਕਰਦੇ ਆ, ਮਹਾਰਾਜ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਸਤਿਗੁਰੂ ਤੇਰਾ ਕਾਰਜ ਸੀ, ਤੂੰ ਹੀ ਸਵਾਰਨਾ ਹੈ। ਤੇ ਮਹਾਰਾਜ ਮੈਂ ਕੁਛ ਨਹੀਂ ਕਰ ਸਕਦਾ, ਮੇਰੀ ਲਾਜ ਰੱਖਿਓ ਤੁਸੀਂ, ਮੇਰੀ ਪੈਜ ਰੱਖਿਓ, ਮੇਰੀ ਇੱਜ਼ਤ ਰੱਖਿਓ। ਅੱਜ ਸਾਡੇ ਵਿਆਹ ਵੀ ਬਦਲ ਗਏ ਨੇ। ਤੇ ਗੁਰਮੁਖੋ, ਪੈਲਸਾਂ ਵਿੱਚ ਸ਼ਰਾਬ ਤੇ ਮਾਸ ਚੱਲਦਾ ਹੈ। ਉੱਥੇ ਕਹਿੰਦੇ ਨੇ ਗੁਰੂ ਸਾਹਿਬ ਤੁਸੀਂ ਆਇਓ, ਉੱਥੇ ਮੈਂ ਸ਼ਰਾਬ ਤੇ ਮਾਸ ਚਲਾਉਣੀ ਆ, ਆਪਣੀ ਕਰਤੂਤ ਦਿਖਾਉਣੀ ਆ ਨਾ ਮੈਂ ਗੁਰੂ ਸਾਹਿਬ ਨੂੰ। ਸਤਿਗੁਰ ਕਹਿੰਦੇ ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਤਾਵੋ। ਜੋ ਗੁਰੂ ਕਹਿੰਦਾ ਉਦਾਂ ਕਰ। ਤੇ ਉਹ ਭਾਈ ਜਸਪਾਲ ਸਿੰਘ ਦੇ ਸਮਾਣੇ ਬੇਟੇ ਦਾ ਵਿਆਹ ਸੀ ਤੇ ਉਹਦੀ ਜਦੋਂ ਬਰਾਤ ਜਾਣੀ ਸੀ ਨਾ ਸਵੇਰੇ, ਇੱਥੋਂ 2 ਵਜੇ ਬਰਾਤ ਚੱਲੀ। ਬੱਸ ਵਿੱਚ ਪ੍ਰਬੰਧ ਕੈਸਾ ਕੀਤਾ ਹੋਇਆ ਕਿ ਬੈੱਡ ਲਾ ਕੇ 3 ਸੀਟਾਂ ਕੱਢ ਕੇ ਬੈੱਡ ਬਣਾਇਆ। ਤੇ ਗੁਰਮੁਖੋ, ਸਮਾਣੇ ਤੋਂ ਲੈ ਕੇ ਫਿਲੌਰ ਤੱਕ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਗਿਆ। ਇਹ ਨੇ ਸਿੱਖਾਂ ਦੇ ਵਿਆਹ। ਤੇ ਅਸੀਂ ਗੁਰਦੁਆਰਾ ਸਾਹਿਬ ਜਦੋਂ ਆਏ, ਕਿਰਪਾਨ ਵੀ ਉੱਪਰ ਦੀ, ਦਸਤਾਰ ਵੀ ਨੀਲੀ, ਵੀ ਮੈਨੂੰ ਪੂਰਾ ਸਿੱਖ ਕੋਈ ਕਵੇ। ਤੇ ਜਦੋਂ ਵਿਆਹ ਹੁੰਦੇ ਨੇ ਉਦੋਂ ਅਸੀਂ ਸਾਰਾ ਕੁਝ ਹੀ ਭੁੱਲ ਜਾਂਦੇ ਹਾਂ। ਤੇ ਬਰਾਤ ਵੀ ਗਈ, ਸਾਰੇ ਰਾਹ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਗਿਆ। ਉੱਥੇ ਵੀ ਮਰਜ਼ਾਦਾ ਅਨੁਸਾਰ ਆਨੰਦ ਕਾਰਜ ਹੋਏ। ਗੁਰਸਿੱਖ ਪਰਿਵਾਰ, ਬੀਬੀ ਵੀ ਅੰਮ੍ਰਿਤਧਾਰੀ ਦਸਤਾਰ ਬੰਨ੍ਹਣ ਵਾਲੀ। ਉੱਥੇ ਇੱਕ ਨਾ ਬੀਬੀ ਮਿਲੀ ਗੁਰਸਿੱਖ, ਉਹਨੇ 2 ਸਾਲ ਦੀ ਬੱਚੀ ਚੁੱਕੀ ਹੋਈ ਸੀ ਕੁੱਛੜ। ਤੇ ਸਾਡੇ ਜਥੇ ਦੇ ਸਿੰਘ ਨੇ ਉਹਨੂੰ ਕਿਹਾ, ਕਹਿੰਦੇ ਬੀਬੀ ਜੀ ਤੁਹਾਡੇ ਤੇ ਬੜੀ ਕਿਰਪਾ ਵੀ ਤੁਸੀਂ ਵੀ ਦਸਤਾਰ ਬੰਨੀ ਹੋਈ ਆ ਤੇ ਤੁਹਾਡੀ 2 ਸਾਲ ਦੀ ਬੱਚੀ ਤੁਸੀਂ ਉਹਦੇ ਵੀ ਦਸਤਾਰ ਬੰਨੀ ਹੋਈ ਆ। ਤੇ ਉਹਨੇ ਪਤਾ ਕੀ ਆਖਿਆ? ਆਖਣ ਲੱਗੇ ਵੀਰ ਜੀ ਇਹ ਕਿਰਪਾ ਅੱਜ ਤੋਂ ਨਹੀਂ ਹੈ, ਇਹ ਕਿਰਪਾ ਸਾਡੇ ਪੁਸ਼ਤਾਂ ਤੋਂ ਚੱਲੀ ਆ ਰਹੀ ਹੈ, ਪੁਸ਼ਤਾਂ ਤੋਂ, ਪੁਸ਼ਤਾਂ ਤੋਂ ਪੀੜ੍ਹੀ ਦਰ ਪੀੜ੍ਹੀ ਚੱਲੀ ਆ ਰਹੀ ਹੈ, ਇਹ ਕਿਰਪਾ ਅੱਜ ਤੋਂ ਨਹੀਂ ਹੈ। ਤੇ ਉਹ ਸਿੰਘ ਸਾਡੇ ਜਥੇ ਦਾ ਕਹਿੰਦਾ ਜੀ ਇਹ ਵੀ ਦੱਸ ਦਿਓ ਵੀ ਪੁਸ਼ਤਾਂ ਤੋਂ ਕਿੱਦਾਂ ਚੱਲੀ ਆ ਰਹੀ ਹੈ।
ਪੁਸ਼ਤਾਂ ਤੋਂ ਚੱਲੀ ਆ ਰਹੀ ਹੈ ਇਹ ਕਿਰਪਾ। ਕਹਿੰਦੇ ਸਾਡੇ ਪਰਿਵਾਰ ਵਿੱਚ ਜਦੋਂ ਬੱਚੇ ਦਾ ਜਨਮ ਹੋਣਾ ਹੋਵੇ ਨਾ, ਬੱਚੇ ਦਾ ਜਨਮ, ਤੇ ਉਦੋਂ ਹਸਪੀਟਲ ਵਿੱਚ ਅੰਮ੍ਰਿਤ ਦੀ ਗੁੜਤੀ ਦਾ ਪ੍ਰਬੰਧ ਕੀਤਾ ਜਾਂਦਾ ਹੈ। ਅੰਮ੍ਰਿਤ ਦੀ ਗੁੜਤੀ ਦਿੱਤੀ ਜਾਂਦੀ ਆ। ਤੇ ਜੇਕਰ ਬੱਚੇ ਦਾ ਸਵੇਰ ਵੇਲੇ ਜਨਮ ਹੋਇਆ, ਸਵੇਰੇ 2 ਵਜੇ ਜਨਮ ਹੋਇਆ ਤੇ ਮਾਂ ਬੈੱਡ ਰੈਸਟ ਤੇ ਆ, ਬੱਚੇ ਜਾਂ ਬੱਚੀ ਦੇ ਪਿਤਾ ਨੇ ਸਵੇਰੇ 5 ਬਾਣੀਆਂ ਦਾ ਨਿਤਨੇਮ ਆਪਣਾ ਕਰਨਾ, ਤੇ ਜਿਹੜੀ ਬੱਚੀ ਨੇ 2 ਵਜੇ ਜਨਮ ਲਿਆ, 3 ਵਜੇ ਉਹਨੇ ਨਿਤਨੇਮ ਆਪਣਾ ਕਰਕੇ ਤੇ ਬੱਚੀ ਦੇ ਨਾਮ ਦਾ 5 ਬਾਣੀਆਂ ਦਾ ਨਿਤਨੇਮ ਕਰਨਾ ਹੈ। ਫਿਰ ਸ਼ਾਮ ਨੂੰ ਮਾਂ ਬੈੱਡ ਰੈਸਟ ਤੇ, ਉਹਨੇ ਆਪਣਾ ਨਿਤਨੇਮ ਕਰ ਲੈਣਾ। ਪਿਤਾ ਨੇ ਸ਼ਾਮ ਨੂੰ ਫਿਰ ਰਹਿਰਾਸ ਦਾ ਪਾਠ ਆਪਣਾ ਕਰਨਾ, ਫਿਰ ਬੱਚੀ ਦੇ ਨਾਮ ਦਾ ਰਹਿਰਾਸ ਦਾ ਪਾਠ ਕਰਕੇ ਅਰਦਾਸ ਕਰਨੀ ਹੈ। ਅਸੀਂ ਸੋਚਿਆ ਵੀ ਕਿੰਨੇ ਦਿਨ, ਉਹ ਸਿੰਘ ਕਹਿੰਦਾ ਵੀ ਕਿੰਨੇ ਦਿਨ ਕਰਦੇ ਹੋ? ਕਹਿੰਦੇ ਫਿਰ ਤੁਸੀਂ ਇਹ ਵੀ ਸੁਣ ਕੇ ਹੈਰਾਨ ਹੋ ਜਾਓਗੇ ਵੀ ਕਿੰਨੇ ਦਿਨ, ਇਹ ਨਹੀਂ ਕਿ 4 ਦਿਨ ਕਰ ਲਿਆ ਜਾਂ 40 ਦਿਨ ਕਰ ਲਿਆ, ਇੱਥੇ ਤੱਕ ਨਹੀਂ। ਉਹ ਭੈਣ ਜੀ ਕਹਿਣ ਲੱਗੇ ਉਦੋਂ ਤੱਕ ਇਸ ਬੱਚੇ ਦੇ ਨਾਮ ਦਾ ਨਿਤਨੇਮ ਕੀਤਾ ਜਾਂਦਾ ਹੈ ਜਦੋਂ ਤੱਕ ਇਹ ਬੱਚਾ ਆਪ 7 ਬਾਣੀਆਂ ਆਪਣੇ ਆਪ ਨਹੀਂ ਪੜਨ ਲੱਗ ਜਾਂਦਾ, ਉਦੋਂ ਤੱਕ। ਤੇ ਇਹ 1-2 ਮਹੀਨਿਆਂ ਦਾ ਪ੍ਰੋਸੈਸ ਨਹੀਂ ਹੈ ਗੁਰਮੁਖੋ, ਇਹ ਘੱਟੋ ਘੱਟ 7-8 ਸਾਲ ਦਾ ਪ੍ਰੋਸੈਸ ਹੈ, 8 ਸਾਲ ਦਾ। ਤੇ ਜਿਹੜੇ ਬੱਚੇ ਲਈ ਮਾਂ ਪਿਓ ਨੇ ਇੰਨੀ ਭਗਤੀ ਕੀਤੀ ਹੋਵੇ, ਉਹ ਬੱਚਾ ਸਿੱਖੀ ਤੋਂ ਦੂਰ ਜਾ ਸਕਦਾ? ਨਹੀਂ ਜਾ ਸਕਦਾ। ਇੰਨੀ ਭਗਤੀ ਕਰਨੀ ਪੈਂਦੀ ਹੈ ਮਾਂ ਪਿਓ ਨੂੰ, ਇੰਨਾ ਫਰਜ਼ ਨਿਭਾਉਣਾ ਪੈਂਦਾ। ਕਹਿੰਦੇ ਤਾਂ ਫਿਰ ਸਾਡੇ ਪੀੜ੍ਹੀ ਦਰ ਪੀੜ੍ਹੀ ਨਾ ਸਿੱਖੀ ਚੱਲੀ ਆ ਰਹੀ ਹੈ। ਅੱਜ ਸਾਡੇ ਤੇ ਇਹ ਕਮੀਆਂ ਆ ਗਈਆਂ, ਅੱਜ ਦੇ ਸਮੇਂ ਵਿੱਚ ਇਹ ਸਾਡੇ ਵਿੱਚ ਢਿੱਲ ਆ ਗਈ, ਤਾਂ ਕਰਕੇ ਸਾਡੇ ਬੱਚੇ ਸਿੱਖੀ ਤੋਂ ਦੂਰ ਜਾ ਰਹੇ ਨੇ। ਭਾਈ ਮਹਿਲ ਸਿੰਘ ਨੂੰ ਤੇ ਸਾਰਾ ਇਲਾਕਾ ਹੀ ਜਾਣਦਾ। ਭਾਈ ਮਹਿਲ ਸਿੰਘ ਜੀ ਕਵਿਸਰੀ ਜਥਾ ਚੰਡੀਗੜ੍ਹ ਵਾਲੇ, ਉਹਨਾਂ ਸੁਹਾਣਾ ਸਾਹਿਬ ਆਪਣੀ ਬੱਚੀ ਨੂੰ, ਪੋਤਰੀ ਨੂੰ ਅੰਮ੍ਰਿਤ ਛਕਾਉਣ ਵਾਸਤੇ ਲੈ ਆਏ। ਤੇ ਗੁਰਮੁਖੋ ਜਦੋਂ ਉਹ ਲੈ ਕੇ ਆਏ ਤੇ ਭਾਈ ਸਾਹਿਬ ਕਹਿੰਦੇ ਵੀ ਅਜੇ 10 ਸਾਲ ਦੀ ਨਹੀਂ ਹੋਈ, 10 ਸਾਲ ਤੋਂ ਪਹਿਲਾਂ ਬੱਚੀ ਨੂੰ ਅੰਮ੍ਰਿਤ ਨਹੀਂ ਛਕਾਇਆ ਜਾਂਦਾ। ਕਹਿੰਦੇ ਅਜੇ 10 ਸਾਲ ਦੀ ਨਹੀਂ ਹੋਈ। ਭਾਈ ਮਹਿਲ ਸਿੰਘ ਕਹਿੰਦੇ ਗੁਰਮੁਖੋ ਉਮਰ ਭਾਵੇਂ ਦੀ 10 ਸਾਲ ਦੀ ਨਹੀਂ ਹੋਈ, ਇਹਨੂੰ 7 ਬਾਣੀਆਂ, 9 ਸਾਲ ਦੀ ਹੈ, 7 ਬਾਣੀਆਂ ਤੇ ਸੁਖਮਣੀ ਸਾਹਿਬ ਦਾ ਪਾਠ ਜ਼ਬਾਨੀ ਕੰਠ ਆ।
ਇਹ ਹੈ ਸਿੱਖਾਂ ਦੇ ਘਰ ਗੁਰੂ ਸਾਹਿਬ ਦੀ ਕਿਰਪਾ ਵਰਤਣੀ। ਅਸੀਂ ਬੱਚਿਆਂ ਨੂੰ ਬਾਣੀ ਨਾਲ ਜੋੜਨਾ। ਤੇ ਪ੍ਰੋਫੈਸਰ ਪੂਰਨ ਸਿੰਘ ਦੀ ਮਾਂ ਨੇ ਜਨਮ ਦਿੱਤਾ ਤੇ ਗੁਰਮੁਖੋ ਉਹਨੂੰ ਬਾਣੀ ਦੀ ਗੁੜ੍ਹਤੀ ਦਿੱਤੀ। ਤੇ ਜਦੋਂ ਮਾਂ ਨੇ ਆਪਣੇ ਪੁੱਤਰ ਨੂੰ ਦੁੱਧ ਪਿਆਉਣਾ ਨਾ, ਪ੍ਰੋਫੈਸਰ ਪੂਰਨ ਸਿੰਘ ਦੀ ਮਾਂ ਨੇ, ਤੇ ਉਹਨੂੰ ਜਪਜੀ ਸਾਹਿਬ ਦਾ ਪਾਠ ਸੁਣਾਉਣਾ। ਬੱਚਾ ਦੁੱਧ ਪੀ ਰਿਹਾ ਤੇ ਮਾਂ ਜਪਜੀ ਸਾਹਿਬ ਦਾ ਪਾਠ ਕਰ ਰਹੀ ਆ। ਉਹਨੂੰ ਸਰੀਰਕ ਖੁਰਾਕ ਵੀ ਮਿਲ ਰਹੀ ਆ ਤੇ ਉਹਦੇ ਮਨ ਦੀ ਖੁਰਾਕ ਵੀ ਉਹਨੂੰ ਮਿਲ ਰਹੀ ਆ। ਭੋਜਨ ਸਰੀਰ ਦੀ ਖੁਰਾਕ ਹੈ, ਭਜਨ ਮਨ ਦੀ ਖੁਰਾਕ ਹੈ, ਬਾਣੀ ਵੀ ਮਿਲ ਰਹੀ ਆ ਉਹਨੂੰ। ਤੇ ਜਦੋਂ ਮਾਂ ਨੇ ਪ੍ਰੋਫੈਸਰ ਪੂਰਨ ਸਿੰਘ ਨੂੰ ਸਵਾਉਣਾ ਨਾ ਆਪਣੀ ਗੋਦ ਵਿੱਚ, ਉਹਦੇ ਕੇਸਾਂ ਵਿੱਚ ਹੱਥ ਫੇਰਦੇ ਰਹਿਣਾ ਤੇ ਸੁਖਮਣੀ ਸਾਹਿਬ ਦਾ ਮਾਂ ਨੇ ਪਾਠ ਕਰਨਾ ਤੇ ਅਰਦਾਸ ਕਰਨੀ, ਸੱਚੇ ਪਾਤਸ਼ਾਹ ਮੇਰਾ ਬੱਚਾ ਕਦੇ ਕੇਸ ਕਤਲ ਨਾ ਕਰਵਾਵੇ, ਮੇਰਾ ਬੱਚਾ ਮਹਾਰਾਜ ਬਾਣੀ ਨਾਲ ਜੁੜਿਆ ਰਵੇ। ਅੱਜ ਸੰਸਾਰ ਵਿਲਕ ਕਿਉਂ ਰਿਹਾ ਹੈ? ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਜਿਹਨੂੰ ਗੁਰੂ ਦੀ ਬਾਣੀ ਵਿਸਰ ਜਾਏ, ਉਹ ਪੱਕੇ ਰੋਗੀਆਂ ਦੇ ਵਾਂਗ ਸੰਸਾਰ ਦੇ ਵਿੱਚ ਤਾਂ ਹੀ ਵਿਲਕਦੇ ਹਨ। ਜਿਹਨੂੰ ਵਿਸਰ ਜੇ ਗੁਰਾਂ ਦੀ ਬਾਣੀ, ਪੱਕੇ ਰੋਗੀ ਵਾਂਗ ਵਿਲਕੇ। ਜਿਹਨੂੰ ਵਿਸਰ ਜੇ ਗੁਰਾਂ ਦੀ ਬਾਣੀ, ਪੱਕੇ ਰੋਗੀ ਵਾਂਗ ਵਿਲਕੇ।
ਪੱਕੇ ਰੋਗੀ ਵਾਂਗ
ਬਾਣੀ, ਪੱਕੇ ਰੋਗੀ ਵਾਂਗ ਵਿਲਕੇ।
ਵਿਸਰ ਜੇ ਗੁਰਾਂ ਦੀ ਬਾਣੀ, ਪੱਕੇ ਰੋਗੀ ਵਾਂਗ ਵਿਲਕੇ।
ਜਿਹਨੂੰ ਵਿਸਰ ਜੇ ਗੁਰਾਂ ਦੀ ਬਾਣੀ, ਜਿਹਨੂੰ ਵਿਸਰ ਜੇ ਗੁਰਾਂ ਦੀ ਬਾਣੀ,
ਉਹ ਜਿਹਨੂੰ ਵਿਸਰ ਜੇ ਗੁਰਾਂ ਦੀ ਬਾਣੀ, ਵਿਸਰ ਜੇ ਗੁਰਾਂ ਦੀ ਬਾਣੀ।
ਜਿਹਨੂੰ ਵਿਸਰ ਜੇ ਗੁਰਾਂ ਦੀ ਬਾਣੀ, ਜਿਹਨੂੰ ਵਿਸਰ ਜੇ ਗੁਰਾਂ ਦੀ ਬਾਣੀ,
ਵਿਸਰ ਜੇ ਗੁਰਾਂ ਦੀ ਬਾਣੀ, ਉਹ ਜਿਹਨੂੰ ਵਿਸਰ ਜੇ ਗੁਰਾਂ ਦੀ ਬਾਣੀ।
ਜਿਹਨੂੰ ਵਿਸਰ ਜੇ ਗੁਰਾਂ ਦੀ ਬਾਣੀ, ਪੱਕੇ ਰੋਗੀ ਵਾਂਗ ਵਿਲਕੇ। ਜਿਹਨੂੰ ਵਿਸਰ ਜੇ ਗੁਰਾਂ ਦੀ ਬਾਣੀ, ਪੱਕੇ ਰੋਗੀ ਵਾਂਗ ਵਿਲਕੇ।
ਗੁਰਾਂ ਦੀ ਬਾਣੀ, ਪੱਕੇ ਰੋਗੀ ਵਾਂਗ ਵਿਲਕੇ। ਗੁਰਾਂ ਦੀ ਬਾਣੀ, ਉਹ ਪੱਕੇ ਰੋਗੀ ਵਾਂਗ ਵਿਲਕੇ।